ਘਰ ਦੇ ਪਲਸਤਰ ਕਰਵਾ ਲਓ।
ਕੌਲੇ ਚਨਾਈਆਂ ਗੇਟ ਲਵਾ ਲਓ।
ਘਰ ਦੇ ਮੋਂਟੀ ਤਿਆਰ ਕਰਵਾ ਲਓ।
ਬਾਹਰ ਦੀਆਂ ਥੜੀਆਂ ਬਣਵਾ ਲਓ।
ਤੁਹਾਡੀ ਗਲੀ ਵਿੱਚ ਭਾਈ ਰਾਜ ਮਿਸਤਰੀ ਵਾਲਾ ਆ ਗਿਆ ਜੀ।
ਰੈਂਪ ਰੂੰਪ ਬਣਾਉਣਾ ਤੇ ਉਹ ਵੀ ਬਣਾ ਲਓ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ। ਲਾ ਵੀ ਸਾਈਕਲ ਲਾ ਜਲਦੀ ਉੱਥੇ ਸਾਈਡ ਤੇ। ਕੰਮ ਮਿਲ ਗਿਆ, ਕੰਮ ਮਿਲ ਗਿਆ।
ਪ੍ਰਮਾਤਮਾ ਦੀ ਬੜੀ ਮਿਹਰਬਾਨੀ ਆ।
ਜਲਦੀ ਕਰ। ਚੱਲ, ਚਲਾ, ਚਲਾ। ਹਾਂਜੀ, ਦੱਸੋ ਜੀ ਕਿੱਥੇ?
ਡੈਡੀ ਜੀ, ਮਿਸਤਰੀ ਆ ਗਏ।
ਸਤਿ ਸ੍ਰੀ ਅਕਾਲ ਜੀ ਬਾਊ ਜੀ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ। ਓਏ, ਤੁਸੀਂ ਗਲੀਆਂ 'ਚ ਹੋਕਾ ਦਿੰਦੇ ਫਿਰਦੇ ਹੋ, ਮਿਸਤਰੀ ਤੇ ਕਿਤੇ ਮਿਲਦੇ ਨਹੀਂ, ਤੇ ਤੁਸੀਂ ਗਲੀਆਂ 'ਚ ਹੋਕਾ ਦਿੰਦੇ ਫਿਰਦੇ ਹੋ, ਇਹੋ ਜਿਹੀ ਕਿਹੜੀ ਨੌਬਤ ਆ ਗਈ? ਤੁਹਾਨੂੰ ਕੰਮ ਵੀ ਆਉਂਦਾ ਕਿ ਨਹੀਂ?
ਕੰਮ ਦੇ ਤੇ ਵੱਟ ਕੱਢ ਦਿੰਦੇ ਆਂ ਅਸੀਂ।
ਘੈਂਟ ਮਿਸਤਰੀ ਅਸੀਂ, ਘੈਂਟ।
ਪਹਿਲਾਂ ਕਿੱਥੇ ਕਿੱਥੇ ਕੰਮ ਕੀਤਾ?
ਐਮਏਡੀ ਮਾਲ ਦੇਖਿਆ ਜੀ?
ਐਮਏਡੀ ਮਾਲ ਤੁਸੀਂ ਬਣਾਇਆ?
ਨਹੀਂ ਜੀ, ਉਹਦੇ ਜਿਹੜੇ ਮਗਰਲੇ ਪਾਸੇ ਪਲਾਟ ਆ, ਉਹਦੀ ਚਾਰ ਦੀਵਾਰੀ ਮੈਂ ਕੀਤੀ ਹੈ ਜੀ।
ਘੰਟਾ ਘਰ ਆ ਨਾ ਜਿਹੜਾ।
ਘੰਟਾ ਘਰ?
ਜਿਹੜਾ ਘੰਟਾ ਘਰ ਆ ਨਾ, ਉਹਦੇ ਥੱਲੇ ਨਾ ਪਾਰਕ ਦਾ ਚਾਰ ਦੀਵਾਰੀ ਦਾ ਪਲਸਤਰ ਅਸੀਂ ਕੀਤਾ।
ਓਏ, ਮਕਾਨ ਵੀ ਕਿਸੇ ਦਾ ਬਣਾਇਆ ਕਿ ਨਹੀਂ?
ਬਥੇਰੀਆਂ ਲੋਕਾਂ ਦੀਆਂ ਮਕਾਨਾਂ।
ਓਏ, ਕੀ ਬੋਲੀ ਜਾਂਦਾ? ਮਕਾਨ, ਮੜੀ ਮਕਾਨ।
ਉਹ ਮਕਾਨਾਂ ਹੀ ਹੋ ਗਈਆਂ।
ਮਕਾਨ।
ਚੱਲ ਲਾ ਲਾ ਜਾ ਜੋ ਲਾਣਾ।
ਓਏ, ਆਪਣੇ ਕੋਈ ਨੇੜੇ ਤੇੜੇ ਕੋਈ ਕੰਮ ਕੀਤਾ?
ਉਹ ਆਪਣੇ ਮੁਹੱਲੇ 'ਚ ਬਣਾਇਆ ਕੋਈ ਮਕਾਨ?
ਹਾਂ, ਹਾਂ।
ਓਏ, ਉਹ ਤੇ ਨਹੀਂ ਜਿਹਦਾ ਕੋਲਾ ਡਿੱਗ ਗਿਆ ਸੀ?
ਕੋਲਾ ਤਾਂ ਅਸੀਂ ਸਿੱਧਾ ਹੀ ਕੀਤਾ ਸੀਗਾ ਜੀ। ਉੱਤੋਂ ਦੀ ਆ ਗਿਆ ਮਾਲਕ, ਉਹਦੀ ਲੱਗ ਗਈ ਨਜ਼ਰ ਤੇ ਕੋਲਾ ਜਿਹਾ ਡਿੱਗ। ਅਸੀਂ ਕਿਹਾ ਜੀ ਹੁਣ ਨਹੀਂ ਅਸੀਂ ਇੱਥੇ ਕੰਮ ਕਰਨਾ ਜੀ।
ਅਸੀਂ ਸਮਾਨ ਚੱਕ ਕੇ ਤੁਰ ਪਏ।
ਤੁਰ ਪਏ।
ਅੱਛਾ, ਇਸ ਤਰ੍ਹਾਂ ਹੈ ਵੀ ਇੱਕ ਨਾ ਆਪਣਾ ਪਿਛਲੀ ਗਲੀ 'ਚ ਹੀ ਪਲਾਟ ਹੈ, ਉੱਥੇ 5 ਬਾਈ 7 ਦਾ ਬਣਾਉਣਾ ਇੱਕ ਬਾਥਰੂਮ, ਠੀਕ ਹੈ? ਬਣਾ ਲੋਗੇ ਨਾ?
ਹਾਂਜੀ, ਹਾਂਜੀ।
ਤੇ ਏਦਾਂ ਕਰੋ, ਉਹਦਾ ਸਮਾਨ ਲਿਖਾ ਦਿਓ ਵੀ ਕੀ ਕੀ ਸਮਾਨ ਚਾਹੀਦਾ, ਤੇ ਫਿਰ ਮੈਂ ਕੱਲ ਨੂੰ ਸਮਾਨ ਲਿਆਂਦਾ ਤੇ ਫਿਰ ਤੁਸੀਂ ਕੰਮ ਕਰ ਦਿਓ, ਠੀਕ ਹੈ?
ਲਿਖੋ ਜੀ ਸਮਾਨ।
ਲਿਖਾ।
ਇਹ 4500 ਇੱਟ।
4500 ਇੱਟ।
ਤੇ 200 ਫੁੱਟ ਰੇਤਾ।
200 ਫੁੱਟ ਰੇਤਾ।
ਤੇ 15 ਬੋਰੀਆਂ, ਨਹੀਂ, 15 ਨਹੀਂ, 35 ਬੋਰੀਆਂ ਤੁਸੀਂ ਲਾਓ ਉਹਦੀਆਂ ਸੀਮਿੰਟ ਦੀਆਂ ਜੀ।
ਓਏ, ਇਹਨੂੰ ਕੁਛ ਨਹੀਂ ਪਤਾ, ਮੈਂ ਦੱਸਦਾ ਪਰ ਯਾਰ।
ਉਹ ਰੁਕ ਜਾ ਯਾਰ, ਸਮਾਨ ਲਿਖਾ ਲੈਣ ਦੇ।
ਸਮਾਨ 400 ਫੁੱਟ ਰੇਤਾ ਪਾਣਾ।
ਅੱਛਾ।
ਤੇ 1.5 ਕੁਇੰਟਲ ਆਪਣਾ ਸਰੀਆ।
ਅੱਛਾ।
ਤੇ 45 ਬੋਰੀ ਸੀਮਿੰਟ।
ਉਹ ਤੇ ਭਰਾਵਾ, 5 ਬਾਈ 7 ਦਾ ਬਾਥਰੂਮ ਆ, ਇੰਨਾ ਮਾਲ ਥੋੜੀ ਲੱਗਣਾ। ਤੁਸੀਂ ਲਿਖੋ 2.5 ਕੁਇੰਟਲ ਸਰੀਆ।
ਅੱਛਾ।
35 ਬੋਰੀਆਂ ਦੀਆਂ ਆਪਣੇ ਸੀਮਿੰਟ ਦੀਆਂ ਤੇ 300 ਫੁੱਟ ਬਜਰੀ।
ਅੱਛਾ।
ਤੇ 200 ਫੁੱਟ ਰੇਤਾ ਆਪਣਾ ਜੀ।
ਤੇ ਸਰੀਆ?
ਸਰੀਆ ਲਿਖਾਤਾ ਜੀ ਤੁਹਾਨੂੰ, 2.5 ਕੁਇੰਟਲ।
ਅੱਛਾ, 2.5 ਕੁਇੰਟਲ।
ਹਾਂਜੀ।
ਠੀਕ ਹੈ।
ਤੇ ਇਹ ਮਟੀਰੀਅਲ ਮੰਗਾਓ ਤੇ ਆਪਾਂ ਕਰਦੇ ਹਾਂ ਸ਼ੁਰੂ।
ਸ਼ੁਰੂ ਕਰ ਦਿੰਦੇ ਹਾਂ।
ਤਾਂ ਨੀਹਾਂ ਨੂੰਹਾਂ ਵੀ ਭਰਨੀਆਂ ਦੀਆਂ।
ਅੱਛਾ, ਦਿਹਾੜੀ ਦੱਸ ਦਿਓ ਵੀ ਕੀ ਲਓਗੇ?
ਦੇਖੋ ਜੀ, ਦਿਹਾੜੀ ਤਾਂ ਮੈਂ ਲੈਣਾ 800 ਤੇ ਇਹਨੂੰ ਵੀ 800 ਹੀ ਦੇ ਦਿਓ।
ਤੇ ਇਹ ਦੱਸੋ ਵੀ ਕਿੰਨੇ ਕੁ ਦਿਨਾਂ ਦੇ ਵਿੱਚ ਤਿਆਰ ਕਰ ਦੋਗੇ?
5 ਕੁ ਦਿਨ ਤਾਂ ਜੀ ਲੱਗ ਹੀ ਜਾਣੇ ਆ।
ਓਏ, ਇਹਨੂੰ ਕੀ ਪਤਾ ਜੀ, ਹਫਤਾ ਤੇ ਲੱਗ ਜਾਣਾ ਜੀ।
ਉਹ ਨਹੀਂ ਯਾਰ, 5 ਦਿਨਾਂ 'ਚ ਕੰਮ ਹੋਇਆ ਨਾ, 7 ਬਾਈ 5 ਦਾ ਬਾਥਰੂਮ ਆ।
ਲੱਗ ਜਾਣਾ ਹਫਤਾ।
ਚਲੋ ਦੇ ਲਓ ਜੀ, ਫਿਰ ਇਹਦੀ ਸੁਣ ਲਓ, ਹਫਤਾ ਜੇ ਲੱਗਦਾ ਤਾਂ।
ਚਲੋ, ਦਿਹਾੜੀ ਤੁਹਾਨੂੰ 800 ਮਿਲ ਜੇਗੀ, ਪਰ ਕੰਮ ਨਾ ਹੁਣ ਵੱਧ ਤੋਂ ਵੱਧ ਹਫ਼ਤੇ ਦੇ ਵਿੱਚ ਖਿੱਚ ਦਿਓ, ਠੀਕ ਹੈ ਨਾ?
ਠੀਕ ਹੈ ਜੀ। ਥੋੜ੍ਹਾ ਐਡਵਾਂਸ ਦੇ ਦਿਓ, ਬਾਰਿਸ਼ਾਂ ਦੇ ਦਿਨ ਆ, ਘਰੇ ਥੋੜ੍ਹਾ ਜਿਹਾ ਰਾਸ਼ਨ ਪਾਣੀ ਲੈ ਜਾਂਗੇ।
ਇਹ ਵੈਸੇ ਐਡਵਾਂਸ ਤੇ ਜੇ ਬਣਦਾ ਨਹੀਂ, ਪਰ ਚਲੋ ਕੋਈ ਗੱਲ ਨਹੀਂ, ਬਾਰਿਸ਼ਾਂ ਦੇ ਦਿਨ ਨੇ। ਹਨੀ, ਇਦਾਂ ਕਰ ਵੀ ਇਹਨਾਂ ਨੂੰ 1000 ਰੁਪਏ ਐਡਵਾਂਸ ਦੇ ਦੇ, ਠੀਕ ਹੈ?
ਠੀਕ ਆ।
ਤੇ ਕੰਮ ਵੀ ਨਿਸ਼ਚਤ ਨਾਲ ਕਰਿਓ, ਅੱਜ ਹੀ ਸਮਾਨ ਆ ਜਾਣਾ ਤੇ ਸਵੇਰੇ ਤੜਕੇ ਹੀ ਆ ਜਾਓ ਕੰਮ ਤੇ, ਠੀਕ ਹੈ?
ਠੀਕ ਆ ਭਾਈ।
ਸ਼ਾਬਾਸ਼। ਜ਼ਰੂਰ ਜੀ ਜ਼ਰੂਰ, ਆਵਾਂਗੇ ਆਵਾਂਗੇ, ਆਉਣਾ ਕਿਉਂ ਨਹੀਂ। ਹਾਂਜੀ, ਹੋਰ ਠੀਕ ਠਾਕ? ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਓਏ, ਸਤਿ ਸ਼੍ਰੀ ਅਕਾਲ।
ਕਿੱਦਾਂ ਆਉਣੇ ਹੋਏ?
ਭਾਈ, ਪੈਸੇ ਲੈਣੇ ਸੀਗੇ।
ਬਈ ਮੈਨੂੰ ਇਹ ਦੱਸੋ, ਪੈਸੇ ਲੈਣ ਤੇ ਤੁਸੀਂ ਰੋਜ਼ ਸ਼ਾਮ ਨੂੰ ਆ ਜਾਂਦੇ ਸੀ, ਤੁਸੀਂ ਕਿਹਾ ਸੀ ਕਿ 7 ਦਿਨਾਂ ਦੇ ਵਿੱਚ ਲੈਂਟਰ ਪਾ ਦਾਂਗੇ ਨਾ। ਤੁਸੀਂ ਮੈਨੂੰ ਦੱਸੋ ਵੀ ਕਿਹੜਾ ਤਾਜ ਮਹਿਲ ਬਣਾਉਣ ਦੇ ਤੁਸੀਂ ਹੈਂ? ਅੱਜ ਪੂਰੇ 14 ਦਿਨ ਹੋ ਗਏ ਨੇ ਹੈਂ, ਤੇ ਰੋਜ਼ ਤੁਸੀਂ ਸ਼ਾਮ ਨੂੰ ਆ ਜਾਂਦੇ ਹੋ ਪੈਸੇ ਲੈਣ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਿੰਨਾ ਕੁ ਟਾਈਮ ਲੱਗਣਾ ਹੋਰ?
ਜਿੰਨਾ ਤੇਰੇ ਅੱਗੇ ਕੰਮ ਨਹੀਂ ਮਿਲਦਾ ਜੀ।
ਹੈਂ?
ਹੈ।